ਬਠਿੰਡਾ ਮਾਨਸਾ ਰੋਡ ਉੱਤੇ ਲੱਗਿਆ ਤੇਲ ਵਾਲੀਆਂ ਗੱਡੀਆਂ ਦਾ ਵੱਡਾ ਜਾਮ। ਇਹਨਾਂ ਤੇਲ ਵਾਲੇ ਗੱਡੀਆਂ ਦੇ ਡਰਾਈਵਰਾਂ ਦਾ ਕਹਿਣਾ ਹੈ ਕਿ ਬਠਿੰਡਾ ਦਾ ਡੀਟੀਓ ਲਗਾਤਾਰ ਉਹਨਾਂ ਨੂੰ ਨਾਜਾਇਜ਼ ਪਰੇਸ਼ਾਨ ਕਰ ਰਿਹਾ ਹੈ। ਕਾਗਜ਼ਾਤ ਪੂਰੇ ਹੋਣ ਦੇ ਬਾਵਜੂਦ ਵੀ ਉਹਨਾਂ ਦੀਆਂ ਗੱਡੀਆਂ ਦੇ ਨਾਜਾਇਜ਼ ਚਲਾਨ ਕੱਟੇ ਜਾ ਰਹੇ ਹਨ। ਬਠਿੰਡਾ ਤੋਂ ਪੱਤਰਕਾਰ ਪ੍ਰਵਿੰਦਰ ਬਾਂਸਲ ਦੀ ਰਿਪੋਰਟ।
ਉੱਥੇ ਆਰਟੀਓ ਖੜ ਜਾਂਦਾ ਆ ਕੇ ਜੀ, ਉਹ ਗੱਡੀਆਂ ਨੂੰ ਰੋਕ ਕੇ ਚਲਾਨ ਕਰਨ ਲੱਗ ਜਾਂਦੇ ਜੀ। ਉੱਥੋਂ ਤੁਰਦੇ ਆਗਾ ਮੌੜਾਂ ਵਾਲੇ ਮੌੜ ਖੜ ਜਾਂਦੇ ਜੀ, ਉਦੋਂ ਗਾਹਾਂ ਮਾਨਸਾ ਖੜ ਜਾਂਦੇ ਜੀ, ਇੱਧਰ ਅੰਡਰ ਬ੍ਰਿਜ ਪੁਲ ਲੰਘ ਕੇ ਖੜ ਜਾਂਦੇ ਜੀ, ਉਧਰ ਰਿੰਗ ਰੋਡ ਤੇ ਖੜ ਜਾਂਦੇ ਜੀ। ਚਾਰ ਸਾਡਾ ਇੱਕ ਵੀ ਡਾਕੂਮੈਂਟ ਤੋਂ ਵਿਦਆਊਟ ਗੱਡੀ ਨਹੀਂ ਹੁੰਦੀ।
ਸਾਰਾ
ਸਾਡਾ ਜੇ ਪ੍ਰਦੂਸ਼ਣ ਵੀ ਖਤਮ ਹੁੰਦਾ ਤਾਂ ਵੀ ਸਾਡੀ ਗੱਡੀ ਇੱਥੇ ਰੁਕ ਜਾਂਦੀ ਹੈ, ਗੱਡੀ ਲੋਡ ਨਹੀਂ ਹੁੰਦੀ ਜੀ।
ਮਤਲਬ ਤੁਸੀਂ ਭਾਜੀ, ਆਪਾਂ ਥੋੜੀ ਗੱਲ ਕਲੀਅਰ ਕਰਦੇ ਵੀ ਤੁਸੀਂ ਪੈਟਰੋਲ ਲੈ ਕੇ ਜਾਂ ਡੀਜ਼ਲ ਲੈ ਕੇ?
ਹਾਂ, ਡੀਜ਼ਲ ਪੈਟਰੋਲ ਲੈ ਕੇ।
ਡੀਜ਼ਲ ਪੈਟਰੋਲ ਲੈ ਕੇ ਜਾਂਦੇ। ਜਿੰਨੇ ਡਾਕੂਮੈਂਟਸ ਹੁੰਦੇ ਤੁਹਾਡੇ ਸਾਰੇ ਪੂਰੇ?
ਸਾਰੇ ਕੰਪਲੀਟ ਹੁੰਦੇ।
ਅੱਜ ਕੀ ਹੋਇਆ ਅੱਜ?
ਜੋ ਰੋਡ ਤੇ ਆਪਾਂ ਨੂੰ ਆਪਣਾ ਮੰਨਦੇ ਆ।
ਜੀ ਜੀ
ਹਾਂਜੀ, ਜੋ ਵੀ ਆਰਟੀਓ ਕੰਪਲੀਟ ਮੰਨਦੇ ਆ ਵੀ ਉਹ ਆਪਣੇ ਕੋਲ ਇੱਕ ਵੀ ਡਾਕੂਮੈਂਟ ਦੀ ਕਮੀ ਨਹੀਂ ਹੁੰਦੀ, ਪ੍ਰਦੂਸ਼ਣ ਤੋਂ ਲੈ ਕੇ ਬੀਮੇ ਤੱਕ। ਠੀਕ ਹੈ, ਫਿਰ ਵੀ ਸਾਡੀਆਂ ਗੱਡੀਆਂ ਦੇ ਚਲਾਨ ਹੋ ਜਾਂਦੇ ਜੀ, ਰੁਕ ਜਾਂਦੇ ਜੀ।
ਕੀ ਕਹਿੰਦੇ ਕੀ ਜਦੋਂ ਤੁਸੀਂ ਡਾਕੂਮੈਂਟਸ ਪੂਰੇ ਦਿਖਾਤੇ?
ਹੁਣ ਇੱਕ ਗੱਡੀ ਦੀ ਨੰਬਰ ਪਲੇਟ ਡਿੱਗੀ ਸੀ, ਉਹ ਵੀ ਅੰਡਰ ਬ੍ਰਿਜ ਪੁਲ ਕਰਕੇ ਜੀ, ਮੀਂਹ ਬਾਰਿਸ਼ ਕਰਕੇ ਜੀ, ਮੂਹਰਲੀ ਪਲੇਟ ਡਿੱਗ ਪਈ, ਉਹਦੀ ਮਗਰਲੀ ਪਲੇਟ ਹੈਗੀ ਜੀ। ਠੀਕ ਹੈ ਜੀ, ਮੂਹਰਲੀ ਪਲੇਟ ਹੈ ਨਹੀਂ ਜੀ, ਅੱਗੇ ਮੂਹਰਲੀ ਪਲੇਟ ਕਿਉਂ ਨਹੀਂ
ਅੱਛਾ।
ਉਹਦੀ
ਪਾਣੀ ਤਾਂ ਬੰਦੇ ਹੀ ਲੈਂਦਾ, ਖੜ ਜਾਂਦਾ ਪੁਲ ਤੇ।
ਲੱਗੀ ਹੋਈ ਹੈ।
ਹਾਂ,
ਵੀ ਅੱਗੇ ਨੰਬਰ ਪਲੇਟ ਲੱਗੀ ਹੋਈ ਹੈ ਪੂਰੇ ਵਧੀਆ।